ਹਾਂ ਤੇ ਜਨਾ ਵੇਲ ਭਾਈ ਆ ਇਹ ਭਾਈ ਕੋਈ ਪੰਦੀਆਂ ਸੋਨੇ ਕਰਕੇ ਸਭ ਨੂੰ ਮਾਰਾ ਧਾਈ ਸੰਦੇ ਹਨ ਸੰਤਾਂ ਨੇ ਉਹ ਵੀ ਸੰਗਤ ਤੋਂ ਬਿਜਾਇਰ ਹੋ ਭਰਾਉ ਹਰ ਕੋਈ ਲੈ ਨਾ ਪਾਇਆ ਨਾ ਕੋਲ ਕੋਈ ਖੜੀ ਦੇ ਨਾਮ ਨੂੰ ਕਿਸੇ ਨੇ ਨਹੀਂ ਪ੍ਰਾਪਤ ਕੀਤਾ ਬੜੇ ਬੜੇ ਲੋਕ ਜਗਮ ਕਰਦੇ ਹੈ ਨਾਂ ਹਿਰਦੇ ਚ ਨਹੀਂ ਬਸਦਾ ਹੈ ਕੋਈ 4 ਘੰਟਾ ਨਾਲ ਫੇਰਦਾ ਹੈ ਕੋਈ 2 ਘੰਟੇ ਫੇਰਦਾ ਫਿਰ ਹੰਦ ਜਾਂਦੇ ਹੈ ਫਿਰ ਹੋਰ ਗੱਲੀ ਪਰ ਜਾਂਦੇ ਹੈ ਕੋਲੇ ਚਾਹ ਦੇ ਲੱਗ ਜਾਂਦੇ ਹੈ ਕੰਨ ਨੂੰ ਬੁਲਾਉਣ ਲਈ ਇਹ ਮਾਰਾ ਨਾਂ ਕਿਸੇ ਨਹੀਂ ਪਾਇਆ ਹੈ ਜੋ ਪਾਇਆ ਹੋਵੇਗਾ ਵਿਸ਼ੇਨਾ ਅੱਖਰ ਬਾਹਰ ਤੋਂ ਆਵੇ ਇੱਕ ਹੋਮੈ ਕਰਮ ਕਮਾਉਂਦੇ ਜਿਹੜੇ ਕਰਮ ਕਮਾਉਂਦੇ ਹਨ ਉਹ ਕਰਮ ਤੁਹਾਨੂੰ ਚੰਗੇ ਹੈ ਪਰ ਉਹ ਵੀ ਹੋਮੈ ਵਿੱਚ ਆਸਲੇ ਕਿ ਅਸੀਂ ਇਹ ਚੰਗੇ ਕੰਮ ਕੀਤੇ ਹਨ ਹੋਮੈ ਕੋ ਸਹਿਤ ਕਰਮਾਂ ਨੂੰ ਜਿਹੜੇ ਜੀਵ ਕਮਾਉਂਦੇ ਆ ਗੁਰੂ ਦੇਸਵਾ ਪੁੱਤ ਨਿਦਾ ਉਹ ਸਾਰੇ ਸੌ ਸੰਗ ਦੀ ਕਰਮ ਚੀਤੇ ਐ ਰਹਿੰਦੇ ਆ ਗੁਰੂ ਸਾਹਿਬ ਦੇ ਵਿਰਸੇ ਤੋਂ ਬਿਨੋ ਜੇ ਦੇਸਵਾ ਦਾ ਪੁੱਤ ਹੋਣਾ ਹੁੰਦਾ ਉਹਦੇ ਬਾਪ ਦਾ ਨਾਮ ਨਹੀਂ ਕੋਈ ਹੁੰਦਾ ਉਹ ਨਾਂ ਨਾ ਹੁੰਦਾ ਹੈ ਦੇਸ ਦੇਸਵਾ ਪੁੱਤ ਬਾਪ ਕੋ ਕਹੀਏ ਦੇਸਵਾ ਦੇ ਪੁੱਤ ਦਾ ਮੱਤ ਕਾਣ ਨਹੀਂ ਲੱਗਦੀ ਇਸੇ ਪ੍ਰਕਾਰ ਦੀ ਹਾਲਤ ਹੈ ਉਹ ਪਿਤਾ ਦੀ ਯਾਦ ਵਾਲੇ ਨਹੀਂ ਗੁਰੂ ਸਾਹਿਬ ਤੋਂ ਜਿਹਨਾਂ ਉਦੈ ਹੁੰਦੀਆਂ ਉਹ ਜਿਹਨ ਦੇਸਵਾ ਦਾ ਪੁੱਤ ਨਹੀਂ ਹੋ ਜਾਂਦਾ ਇਹ ਜੀ ਆਦਮੀ ਹੈ ਉਹ ਕਿਸੇ ਗੁਰੂ ਪੀਰ ਦੇ ਨਹੀਂ ਹਨ ਇਹ ਤੇ ਹਿਆ ਕਪਾ ਦੇ ਸਹਰ ਕੋਨੇ ਘਾਟ ਕੋ ਇੱਕ ਕੋਨੇ ਦੇ ਵਿੱਚ ਖਾਂਦੇ ਕੁਝ ਕੁ ਜਮਾ ਦੇ ਛੋਟੇ ਖਾਂਦੇ ਰਹਿੰਦੇ ਹਨ ਇਹਦਾ ਜਾਤ ਕਾਂ ਹੋਈ ਹੈ ਇਹ ਭਾਈ ਜੀ ਦਾ ਵੀ ਯਾਦ ਵਾਲੇ ਕਾਮ ਬਣੂਗਾ ਗੁਰੂ ਮਹਾਰਾਜ ਜਿੰਦ ਹਨ ਗੁਰ ਸੁਖਾ ਕਰੀ ਪ੍ਰਸਾਦ ਜੇ ਗੁਰੂ ਸਾਹਿਬ ਜੀ ਪ੍ਰਸੰਨ ਹੋਏ ਤੇ ਪ੍ਰਸਾਦ ਦਾਤ ਨਾਮ ਦੀ ਦੇਣਾ ਕਰਨ ਤਾਂ ਭਾਈ ਆਪਾਂ ਤੇ ਤੁਹਾਡੀ ਯਾਦ ਵਾਲੇ ਬਣ ਸਕਦੇ ਹਾਂ ਜੇ ਸਰਗਣਾ ਦੀ ਪ੍ਰਸੰਤਾ ਹੀ ਨਾ ਪ੍ਰਾਪਤ ਕੀਤੀ ਸਤਿਗੁਰਾਂ ਦੇ ਪ੍ਰਸੰਨ ਹੋ ਕੇ ਨਾਂ ਦੀ ਬਾਤ ਵਿੱਚ ਦਿੱਤੀ ਉਹਨਾਂ ਚਿਰ ਕਿਤਾਬੀ ਯਾਦ ਆਏ ਨਹੀਂ ਸਾਰੇ ਦੇਸ਼ਵਾ ਦੇ ਪੁੱਤ ਦੀ ਨਿਆਂ ਬਣਾਣੀ ਹੋ ਗੱਡ ਭਾਜੀ ਗੁਰਪਾਉ ਵੱਡਾ ਧਨਵਾਦ ਸਤਿਗੁਰੂ ਸਿੱਕੇ ਦਾਤਸ਼ਾਹ ਦੇ ਦਰਸ਼ਨ ਨੂੰ ਪਾਇਆ ਹੈ ਹਰ ਇਹ ਨੂੰ ਬਲੱਦਾ ਆ ਜਿਨ੍ਹਾਂ ਨੂੰ ਜਿਨ੍ਹਾਂ ਦੇ ਦਰਸ਼ਨ ਪਾਇਆ ਗੁਰੂ ਸਾਹਿਬ ਦੇ ਦਰਸ਼ਨ ਦਾ ਸਰਕਾਏ ਹੈ ਸਾਈ ਲਾਲੋਂ ਦੇ ਦਰਸ਼ਨ ਕੀਤੇ ਮਨ ਸੁਖੀ ਵਾਸ ਹੋ ਗਿਆ ਆਕਾਦਰ ਹੋ ਗਿਆ ਕਾਇਮਰਾਨ ਨੇ ਪੁੱਛਿਆ ਮਹਾਰਾ ਜੀ ਕੌਣ ਸੰਤ ਹੈ ਮਹਾਰਾ ਕਹਿੰਦੇ ਭਾਈ کئی ਜਨਮੋਂ ਤੋਂ ਇਹ ਬਾਸ਼ਨਾ ਕਰਦਾ ਸੀ ਜਿਹਨੂੰ ਸਾਡੇ ਮਿਲਣ ਦੀ ਲੋੜ ਸੀ ਕੋਲੇ ਨੂੰ ਦਰਸ਼ਨ ਹੋ ਗਏ ਦਾ ਮਨ ਆਕਾਦਰ ਹੋ ਗਿਆ ਉਸੇ ਵੇਲੇ ਕੁਸ਼ਾਂਤ ਹੋ ਗਿਆ ਬਾਸ਼ਨਾ ਸਾਰੀਆਂ ਮੁਕਤੀਆਂ ਪ੍ਰਵੇਸ਼ੇ ਦਾ ਆਨੰਦ ਪ੍ਰਾਪਤ ਹੋ ਗਿਆ ਇਸ ਪ੍ਰਕਾਰ ਹਰ ਇਹਨੂੰ ਤੇ ਲੱਗਾ ਭਾਗ ਰਾਜ ਨੇ ਮਹਾਰਾ ਜੀ ਦਾ ਪ੍ਰੇਮ ਲੱਗ ਗਿਆ ਉਹਨਾਂ ਦੇ ਅੰਦਰ ਐਸਾ ਸਦਗੋ ਦਾ ਲੋਈਦਾ ਰਾਸ ਪ੍ਰਾਪਤ ਹੋਇਆ ਜਨ ਨਾਨਕ ਬ੍ਰਹਮੁਪਤਾਨਿਆ ਸਤਿਗੁਰੂ ਸਾਹਿਬ ਵੀ ਕਹਿੰਦੇ ਐ ਇਸ ਪ੍ਰਕਾਰ ਮਹਾਤਮਾ ਦੀ ਸੰਗਤ ਕਰਕੇ ਕਈਆਂ ਪੁਰਖਾਂ ਨੂੰ ਲਾਡਕਾ ਲੱਗ ਜਾਂਦੀ ਹੈ ਬਾਬਾ ਰਾਮ ਸਿੰਘ ਜੀ ਜਿਹੜੇ ਪਹਿਨੀ ਸਾਹਿਬ ਆਏ ਹੋਏ ਹੈ ਇਹਨਾਂ ਦੀ ਸੰਗਤ ਕਰਕੇ ਇੱਕ ਕੋਈ ਪ੍ਰੇਮੀ ਸੀ శ్రీ ਮੁਕਤਾਰ ਸਾਹਿਬ ਦੇ ਹੋਲੇ ਮੱਲੇ ਤੇ ਗਏ ਸੀ ਉੱਥੇ ਜੇ ਦਰਸ਼ਨ ਕੀਤੇ ਬਾਬਾ ਰਾਮ ਸਿੰਘ ਜੀ ਦੀ ਏਡੀ ਕਮਾਈ ਪਰਵਲ ਸੀ ਜਦੋਂ ਉਹਨਾਂ ਦੇ ਪਾਸੋਂ ਵਾਰਿਸ ਨੂੰ ਮੰਤਰ ਸੁਣਿਆ ਦੇਸ਼ ਕ੍ਰਿਮੀ ਨੇ ਸਾਡੇ ਤਿੰਨ ਸਾਲ ਲਗਾਤਾਰ ਜਾਪ ਉਡਾ ਰਿਆ ਸਾਡੇ ਤਿੰਨ ਸਾਲ ਬਾਅਦ ਸੇ ਬੰਦ ਹੋ ਗਿਆ ਬੰਦ ਹੋ ਗਿਆ ਸੇ ਬਾਦੇ ਰਾਂਸ ਨੂੰ ਮਿਲਿਆ ਚੜਨ ਲਗਾ ਮਾਰਾ ਮੇਰੇ ਹੋਏ ਬੰਦ ਹੋ ਗਿਆ ਕਹਿੰਦੇ ਸਿੱਖਾ ਆਦ ਵੀ ਕਮਾਈ ਵੀ ਕਰਨੀ ਚਾਹੀਦੀ ਹੈ ਇਹ ਕੀ ਕਮਾਈ ਕਰਦਾ ਤੇ ਤੇਰੇ ਨਾਂ ਵੇਚਦਾ ਕਹ ਆਪ ਨਹੀਂ ਕਮਾਇਆ ਲੋਹਾਂ ਦੀ ਕਮਾਈ ਤੇ ਗੱਟੀਆਂ ਪਾਉਣੇ ਚਾਹਣਾ ਉਹ ਹੋਰ ਕਮਾਈ ਕਰ ਫੇਰ ਉਹ ਸੰਤ ਨੂੰ ਦੱਸਿਆ ਕਿ ਮੈਂ ਸਾਡੇ ਤਿੰਨ ਸਾਲ ਹੈ ਦੇਰ ਜਾਬ ਜਿਹੜੇ ਕੀਤਾ ਹੋਇਆ ਨਹੀਂ ਉਹ ਅੱਜਪਾ ਜ ਆ ਬੰਦ ਹੋਇਆ ਕਦੇ ਸਾਰਿਆਂ ਨੂੰ ਨਹੀਂ ਭੁੱਲਿਆ ਇਸ ਪ੍ਰਕਾਰ ਸਾਹਿਬ ਜੀ ਜਿਹਨਾਂ ਬਹੁਤਾਂ ਕਮਾਈਆਂ ਕੀਤੀਆਂ ਸਨ ਉਹਨਾਂ ਨੂੰ ਵਾਸ ਪ੍ਰਾਪਤ ਹੁੰਦਾ ਹੈ ਇਸੇ ਪ੍ਰਕਾਰ ਜਿਹੜੇ ਮਹਾਪੁਰਖਾਂ ਦੀ ਸੰਗਤ ਕਰਦੇ ਹੈ ਉਹ ਅੰਤ ਪ੍ਰਾਪਤ ਹੋ ਜਾਂਦਾ ਹੈ ਪਰ ਸਤਗੁਰੂ ਸਾਹਿਬ ਹੀ ਮੇਰੀ ਰਾਤ ਹੈ ਉਹ ਅਨੋਖੀ ਹੈ ਇਹਦੇ ਬਰਾਬਰ ਕੋਈ ਬਾਤ ਨਹੀਂ ਹੋ ਸਕਦੀ ਹਰ ਇਹਨੂੰ ਤੇ ਲੱਗਾ ਭਰਾਜ ਨੇ ਵਹਿਮ ਦਾ ਪ੍ਰੇਮ ਲੱਗ ਗਿਆ ਉਹਨਾਂ ਨੂੰ ਕਦੇ ਜਿਗਰਿਆ ਨਹੀਂ ਇਹਨਾਂ ਨੂੰ ਇਹ ਸਤਿਗੁਰੂ ਦੀ ਬਾਤ ਹੈ ਤੂੰ ਜਨ ਨਾਨਕ ਬ੍ਰਹਮ ਉਪਸਾਣਿਆ ਸਤਿਗੁਰੂ ਸਾਹਿਬ ਵੀ ਕਹਿੰਦੇ ਬ੍ਰਹਮ ਆਤਮਾ ਨੂੰ ਜਨਾਨੇ ਨੇ ਉਪਸਾਣਿਆ ਹੈ ਹਰ ਕੀਰਤ ਕਰਮ ਤੁਮਾਰੀ ਹਰ ਇੱਕ ਕੀਰਤ ਨੂੰ ਕਦੇ ਰੂਪ ਕੋ ਕਮਾਈ ਨੂੰ ਕਮਾਉਂਦੇ ਹੈ ਹਰਨ ਜੀਵਾਂ ਨੂੰ ਜੀਵਾਂ ਦਿੰਦੇ ਹਨ ਮਾਨੇ ਹਾਰ ਹਾਰ ਲੱਗਾ ਚ ਉਹਨੇ ਮਨ ਹਰਨ ਕਰੀ ਸੋ ਨਾਮ ਦਾ ਚਾਹ ਫਾ ਲੱਗਿਆ ਹੈ ਹੁੜ ਕੋ ਹੈ ਨਾਮ ਜਿਹੜਾ ਆ ਸਿਰੋ ਸਦਗ੍ਰੰਤ ਅੰਮ੍ਰਿਤ ਨਾਮ ਨੂੰ ਦਰਦ ਕਰਾਤਾ ਪੁੱਠੀ ਕਰਹੁਣ ਉਸਾਰਤਾ ਹੈ ਹਰ ਲੈ ਲਿਆ ਹਰ ਪ੍ਰਭ ਨਾਮ ਹਰ ਹਰ ਪ੍ਰਭੂ ਦਾ ਨਾਮ ਸਦਗ੍ਰੰਤ ਦੇ ਪਾਸੋਂ ਜਿੰਨਾਂ ਨੂੰ ਮਿਲਣਾ ਹੈ ਉਹ ਨਾਮ ਦੇ ਪ੍ਰਤਾਪ ਕਰਕੇ ਹਰੀ ਪ੍ਰਭੂ ਮਿਲ ਗਿਆ ਜੇ ਮਾਰਾ ਵਾ ਬਦਨਾ ਨਾਵਾ ਦੇ ਅੰਦਰ ਹੋ ਗਏ ਸੋ ਨਾਮ ਦੱਸੇ ਨਾ ਅਸੀਂ ਭਾਈ ਨਾਮ ਦੇ ਅੰਦਰ ਨਵਾਸ ਕਰਦੇ ਆਂ ਜਿਸ ਪ੍ਰੇਮੀ ਦੇ ਅੰਦਰ ਨਾਮ ਵੱਸ ਜੇ ਉਹ ਅਸੀਂ ਆਪ ਆ ਕੇ ਵਸ ਜਾਣਗੇ ਇਸ ਪ੍ਰਕਾਰ ਕਹਿੰਦੇ ਹਨ ਮਹਾਰਾਜ ਹਰ ਕੀਰਤ ਕਰਮ ਤਮਾ ਜਨ ਨਾਨਕ ਬ੍ਰਹਮਚਾਰੀ ਹਰ ਕੀਰਤ ਕਰਮ ਤਮਾ ਉਹ ਹਰ ਐਨਤ ਲੱਗਾ ਭਾ ਜਨ ਨਾਮ ਤੇ ਬ੍ਰਹਮ ਸੁਚਾਨਿਆ ਹਰ ਕੀਰਤ ਕਰਮ ਤਵਾ ਹੋਈ ਰਹੀ ਕੋਈ ਨਹੀਂ ਕੋਈ ਤਾਕੀ ਦੇ ਕਰਮ ਨਹੀਂ ਇਹ ਦੁਗੋ ਹੈ ਮਨ ਹਾਰ ਹਾਰ ਲੱਗਾ ਚ ਮਨ ਤੇ ਇਹ ਹਰਿ ਪ੍ਰਮੇਸ਼ਰ ਦਾ ਚਾਉ ਲੱਗਿਆ ਹੈ ਪੂਰਾ ਨਾਮ ਜੰਡਾਰ ਪੂਰਾ ਗੁਰੂ ਨਾਮ ਜੇ ਉਹਨੂੰ ਪੱਕੀ ਤਰ੍ਹਾਂ ਵਿਸਾਧ ਦਾ ਹਰ ਮਿਲਿਆ ਹਰ ਪ੍ਰਭ ਨਾਲ ਹਰੀ ਪ੍ਰਭੂ ਨੂੰ ਮਿਲ ਗਿਆ ਹੈ ਹਰੀ ਪ੍ਰਭੂ ਨਾਮ ਦੇ ਵਿੱਚ ਵਸਦਾ ਹੈ ਨਾਮ ਦੇ ਨਾਲ ਦੇ ਅੰਦਰ ਵਸਿਆ ਹੈ ਉਹਨਾਂ ਨੂੰ ਨਾਮ ਹੀ ਪਰਮੇਸ਼ਰ ਮਿਲ ਗਿਆ ਹੈ ਜੀ ਬਚਨੇ ਨਾਮੇ ਅੰਦਰ ਹੋਵਸਾ ਨਾਮ ਵਸਾ ਮਨਾਏ ਕੋਕੀ ਰਹਾਉ ਜਦ ਲੱਗ ਜੀਵਨ ਸਾਥ ਹੈ ਸੰਗਿ ਹੋ ਰਹੇ ਜਿੰਨੋ ਜੁਰ ਪਾਈ ਕੋਈ ਚੜਦੀ ਜਾਨੀ ਜਿਹੜੇ ਤੇ ਸਰੀਰ ਤੇ ਬਲ ਹੈ ਕੋ ਜਿੰਨਾ ਜਿਹੜੇ ਕੋਈ ਪਾਈ ਸਾਹ ਮੱਢਦੇ ਸਰੀਰ ਤੇ ਜਦ ਲੱਗ ਨਾਮ ਤੇ ਆਉਨੋ ਜੁਰ ਪਿਆਰਿਆ ਪਰਮੇਸ਼ਰ ਦੇ ਨਾਮ ਨੂੰ ਚਾਇਆ ਕਰੇ ਬੰਦ ਕਰ ਕੋਈ ਤਨ ਦਾ ਲਾਭ ਵਾਲੇ ਕੋਈ ਵਾਰ ਹੈ ਚੱਲਿਆਂ ਨਾਲ ਹਰ ਚੱਲ ਸੀ ਸ੍ਰੀ ਗੁਰੂ ਮਹਾਰਾਜ ਸਾਹਿਬ ਇੰਨਾ ਵਿਵਾਰ ਕਰਨ ਦਾ ਆਬਤਾਬ ਕਹਿਣੇ ਹੋ ਉਹਦਾ ਫਲ ਕੀ ਹੋਵੇਗਾ ਹਜ਼ੂਰ ਫਰਮਾਉਂਦੇ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਜਦੋਂ ਇਹ ਸਰੀਰ ਛੱਡ ਕੇ ਪ੍ਰਲੋਪ ਨੂੰ ਚੱਲਾਂਗੇ ਸ੍ਰੀ ਗੁਰੂ ਜੀ ਨਾਲ ਉਹਦਾ ਮਹਾਰਾ ਨਾਮ ਜਿਵੇਂ ਨਾਲ ਚੱਲੇਗਾ ਇਥੇ ਧੰਦੇ ਵਿੱਚ ਰਹਿ ਜਾਂਦਾ ਉਹ ਹੀ ਰਹੇਗਾ ਨਾਲ ਜਾਗੂ ਦਾ ਸਹਿਤਾ ਕਰਨ ਵਾਸਤੇ ਮਾਰ ਅੰਤਿ ਲੈ ਜਿਦਾ ਜੋ ਜਨੋ ਦੇ ਨਾਲ ਨਾਮ ਹੋਵੇਗਾ ਪੂਰੀ ਉਹਨਾਂ ਨੂੰ ਅੰਤਮੇ ਪ੍ਰਵੇਸ਼ੇ ਸੁਲਾਵੇਗਾ ਜਨ ਦੇ ਵਸਨੇ ਕਹਿਣ ਦੇਵੇਗਾ ਜੀਵਨ ਦੇ ਵੀ ਕਹਿਣ ਦੇਵੇਗਾ ਆਉਂਦੇ ਸ੍ਰੀਮੁ ਜੀ ਨੂੰ ਲਵੇਗਾ। ਹੋਬਲੇ ਹਾਰੀ ਤੁਲਕਾ। ਅਸੀਂ ਉਹਨਾਂ ਪਿਆਰਿਆਂ ਤੋਂ ਬੜੀ ਹਾਰ ਕਰਵਾਉਣ ਜਾਂਦੇ ਹਾਂ। ਜਿਹੜਾ ਹਰਮਨ ਬੁੱਧਾ ਮੇਰੇ ਮਨ ਚ ਕਾਲਪੁਰ ਖੜੀ ਮਨ ਚ ਆ ਕੇ ਵਸ ਗਿਆ ਹੈ ਜੇ ਵੱਧੇ ਵਰਦਾ ਹੈ ਐ ਜਿਹਨਾਂ ਦੇ ਅੰਦਰ ਜਪਾ ਜਾ ਵਰਖਾ ਦੀਆਂ ਹੋ ਗਿਆ ਵਰਖਾ ਦੇ ਪੈਣਗੇ ਜੀ ਸਾਰੇ ਸਵੇਰੀ ਸਾਰੇ ਪੰਛੀ ਪਸ਼ੂ ਇੱਕ ਦੰਤ ਵੀ ਆਂਦੇ ਹੈ ਇਹਨੇ ਸਾਰੇ ਸੰਸਕਾਰ ਜੀਆਂ ਦੇ ਜੋ ਨਾਮ ਦੀ ਵਰਖਾ ਗੁਰੂ ਸਾਹਿਬ ਦੀ ਕਿਰਪਾ ਦੁਆਰਾ ਅੰਦਰ ਹੋ ਗਈ ਹੈ ਉਸ ਜਿਹੜੇ ਸਾਰੇ ਸਵਾਪਸ਼ਵਾ ਵਾਲੇ ਨੇ ਜੇ ਵੀ ਰੁਕ ਜਾਂਦੇ ਆ ਪੰਛੀ ਨੂੰ ਜਿਹੜਾ ਮਨੋਦਾਰੀ ਨਾ ਮਾਰਦਾ ਇਹ ਵੀ ਸਰਦਾ ਰੂਪੀ ਦਸਤੇ ਬੈ ਜਾਂਦਾ ਹੈ ਇਸ ਪ੍ਰਕਾਰ ਸਾ ਸੰਗਤ ਦੀ ਟਿਕਾਉ ਪਕੜੀਦਾ ਹੈ ਜਿਨ ਹਰ ਮਨ ਗੁੱਠਾ ਨਿਮਲੇ ਮਨ ਤੇ ਹਰੀ ਵਸਦੀਆ ਬੱਦਨ ਦੀ ਵਰਖਾ ਵੀ ਨਹੀਂ ਆ ਕੇ ਦੱਸ ਦਿਆ ਹੈ ਜਿਨਹੀ ਹਰ ਹਾਲ ਮੇਂ ਕੋਈ ਐਸਾ ਪਰਮੇਸ਼ਰ ਦਾ ਅਸਤਾਨ ਜਾ ਬੰਦਾ ਹੈ ਰਵਲੋਮੀ ਸਾਰੇ ਅੰਦਰ ਹਿਰਦੇ ਵੱਲੋਂ ਵੀ ਸਾਰਿਆਂ ਧਰਮਾਂ ਦੇ ਜਿਹੜੀ ਵਰਖਾ ਜਦੋਂ ਉੱਤੋਂ ਹੁੰਦੀ ਹੈ ਤੇ ਥੱਲੋਂ ਥੋਮੇ ਦਾ ਪਾਣੀ ਤਾਂੋਂ ਨਿਕਲੇ ਇਹ ਜੱਗਾ ਜਾਬ ਨਾਦੀ ਚੋ ਵੀ ਹੁੰਦਾ ਹੈ ਤੇ ਦਸਵੇਂ ਦਾਰ ਦੇ ਜਿੰਨਾਂ ਤਨਾ ਪਰਗਤ ਨਹੀਂ ਇਹ ਰੋਮ ਰੋਮ ਦੀ ਪ੍ਰਵੇਸ਼ ਦੇ ਸਿਮਰਨ ਦਾ ਪ੍ਰਵਾਹ ਆ ਜਾਂਦਾ ਇਸ ਪ੍ਰਕਾਰ ਦੀ ਬਾਤ ਹੁੰਦੀ ਹੈ ਜੇ ਰੋ ਮਨ ਚਾਹ ਕੇ ਵਾਹਿਗੁਰੂ ਜੀ ਜੀ ਹਰ ਹਰ ਨਾਮ ਨਾ ਚੁੱਟੀ ਮੇਰੇ ਭਾਈ ਮਹਾਰਾਜ ਦਾ ਐਸਾ ਹੈ ਬੜਾ ਕਰਨ ਵਾਲਾ ਅਮਰਤ ਨਾਮ ਚੇਤੇ ਨਹੀਂ ਕੀਤਾ ਹੈ ਜਿਨੀ ਹਰ ਹਰ ਨਾਮ ਨਾ ਚੁੱਟੀ ਮੈਂ ਚੇਤੇ ਕੀਤਾ ਹਰ ਹਰ ਪ੍ਰਮੇਸ਼ਰ ਦੇ ਨਾਮ ਨੂੰ ਤੇ ਅੰਤ ਗਏ ਤਸਕਾ ਉਹ ਗਏ ਰਾਮ ਜੀ ਇਥੋਂ ਦੁਨੀਆਂ ਤੋਂ ਗਏ ਤਾਂ ਉਹ ਵੀ ਹੈ ਉਹ ਪਛਾਵਾ ਕਰਦੇ ਗਏ ਹੈ ਫੋੜ ਕੇ ਸੈਦ ਮਰਦੇ ਹੈ ਅਬੇ ਆਵਾਜ਼ਾਂ ਦੇ ਰਿੰਦੀ ਹਨ ਉਹਨਾਂ ਦੇ ਨਾਸਤਿਕ ਹਰਪ੍ਰਾ ਬੁੱਢੀ ਤੇ ਆ ਜਿਨ੍ਹਾਂ ਨੇ ਸਿਰੋ ਹੀ ਨਸਕਾਮ ਕੰਮ ਕੀਤੇ ਹੋਏ ਹੈ ਸ੍ਰੀ ਪ੍ਰਭੂ ਅਕਾਲ ਪੁਰਖ ਉਹਨਾਂ ਦੇ ਮੱਥੇ ਤੇ ਲੇਖ ਲਿਖ ਦਿੱਤੇ ਹਨ ਜਨ ਨਾਨਕ ਨਾਮ ਕੀਆ ਉਸ ਰੰਗੀ ਜੀ ਨੂੰ ਸਤਿਗੁਰਾਂ ਨਾਲ ਮਿਲ ਕੇ ਜਨ ਭਗਤ ਗੁਰੂ ਨਾਨਕ ਦਾ ਬਖਸ਼ਿਆ ਨਾਮ ਸਿਧੂ ਆਨੰਦ ਸਾਹਿਬ ਜੀ ਕਹਿੰਦੇ ਧਿਆਦੇ ਹਨ ਮਾਨ ਹਾਰ ਹਾਰ ਤ੍ਰੀ ਤੁਲਗਾ ਮੰਗੂ ਜਹਾਰ ਹਾਰ ਪ੍ਰਵੇਸ਼ ਦੀ ਭਾਈ ਤਰੀਕੀ ਲਗਾਉਣਾ ਕਰੀਏ ਵਟ ਭਾਜੀ ਗੁਰਪਾ ਵਡੇ ਭਾਗਾਂ ਵਾਲੇ ਜਿਹਨੇ ਅੰਦਰ ਵਿਧਾਈ ਦੀ ਇੱਛਾ ਪੱਜ ਗਈ ਹੈ ਉਹਨਾਂ ਨੂੰ ਸਤਿਗੁਰੂ ਸਿੱਧੇ ਪਾਤਸ਼ਾਹ ਨੂੰ ਪ੍ਰਾਪਤ ਕੀਤਾ ਹੈ ਗੁਰ ਸ਼ਬਦੀ ਪਾਰ ਲੰਘਾ ਸਦਗੁਣ ਸ਼ਬਦ ਦੀ ਕਮਾਈ ਕਰਨ ਵਾਲਾ ਜਿਹੜਾ ਸਿੱਖ ਹੈ ਉਹਨਾਂ ਦੀ ਸੰਗਤ ਕਰਕੇ ਮਹਾਰਾਜ ਸਾਹਿਬ ਜੀ ਸੰਸਾਰ ਸੰਸਾਰ ਤੋਂ ਪਾਰ ਲੰਘਾ ਦਿੰਦੇ ਐ ਗੁਰ ਸ਼ਬਦੀਆਂ ਨੂੰ ਜੋ ਗੁਰ ਸ਼ਬਦ ਦੀ ਕਵਾਲੀ ਵਾਲੇ ਐ ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਨਾਮ ਦੇ ਜਹਾਜ ਤੇ ਚਾੜ ਕੇ ਮੁੜ ਗ੍ਰੀਤੀ ਕਿਨਾਰੇ ਤੇ ਪਾਰ ਲੰਘਾ ਦਿੰਦੇ ਹਨ ਉਹ ਵੀ ਕੋਈ ਸੰਸਾਰ ਦੇ ਗੋਤੋਂ ਨਹੀਂ ਖਾਂਦੇ ਰਹਾ ਹਰ ਆਪੇ ਆਪ ਉਪਾਇਦਾ ਹਰੀ ਪ੍ਰਮੇਸ਼ਰ ਕਿੰਸਾ ਆਪਣੇ ਆਪ ਕੋਈ ਜਨਮ ਨੂੰ ਜਲ ਤੋਂ ਲੈ ਰੱਖਦੀ ਹੈ ਕਿੰਸੇ ਆਪਣੇ ਆਪ ਤੋਂ ਸਾਰੇ ਸੰਸਾਰ ਨੂੰ ਪੈਦਾ ਕਰਦਾ ਹੈ ਹਰ ਆਪੇ ਦੀਵੈ ਲੀ ਆਪ ਹੀ ਮਾਰੇ ਸਾਰੇ ਸਾਰਿਆਂ ਨੂੰ ਰੋਜ਼ੀ ਦਿੰਦਾ ਹੈ ਆਪ ਹੀ ਸਾਰੇ ਜਿੰਦਾਂ ਨੂੰ ਉਹ ਦੇਣ ਦੀ ਪਛਾਤਾ ਨੂੰ ਲੈ ਲੈਣ ਦੇ ਵਿੱਚ ਕਰੇ ਆਪ ਹੀ ਮਹਾਰਾ ਸਾਹਿਬ ਗੁਰੂ ਸਰੂਪ ਹੋ ਕੇ ਦੇਣ ਵਾਲੇ ਨਾਮ ਦੀ ਬਾਤ ਆਪ ਹੀ ਸਿੱਖੋ ਕੇ ਲੈਣ ਵਾਲਾ ਹੈ ਆਪ ਹੀ ਸਿਰ ਹੋ ਕੇ ਦਾਤੂ ਦਿੰਦਾ ਹੈ ਆਪ ਹੀ ਅਧਿਕਾਰੀ ਉਤਾਂਸਕੋ ਕਿ ਉਹ ਡਾਕਟਰ ਨੂੰ ਲੈਂਦੇ ਹਨ ਪਰ ਆਪੇ ਧਰਮ ਕੋ ਲਾਏ ਦਾ ਜਿਹੜੀ ਆਪ ਹੀ ਜਨਾਂ ਦਾ ਚਿੱਤ ਵਿੱਚ ਨਿਸ਼ਚੇ ਵਾਲਾ ਨੂੰ ਉਹ ਸੱਚੇ ਆਦਮੀ ਹੈ ਉਹਨਾਂ ਦਾ ਚਿੱਤ ਧਰਮ ਵਾਲਾ ਜਾਣ ਕੇ ਉਹਨਾਂ ਨੂੰ ਧਰਮ ਕੋ ਬੁਲਾਉਂਦਾ ਹੈ ਜੋ ਜਦੋਂੋਂ ਭਗਤ ਕਾਰਨ ਸੋ ਬਰਦਾਇਨਾ ਜੇ ਤੂੰ ਕੋਈ ਕਰਨੀ ਕਰੇ ਉਹਦੇ ਅਨਸਾਰ ਫਲ ਦਿੰਦਾ ਹੈ ਇਸ ਸਰਕਾਰ ਜਿਹਨਾਂ ਦਾ ਮਨ ਭਰਮ ਵਿੱਚ ਨਿਸ਼ਚਾ ਕਰਨਾ ਹੈ ਉਹਨਾਂ ਨੂੰ ਭਰਮ ਵਿੱਚ ਭੁਲਾ ਦਿੰਦਾ ਹੈ ਪਰ ਆਪ ਹੀ ਮਤ ਦੋ ਆਪ ਹੀ ਜਿਹਨਾਂ ਨੂੰ ਸੰਗਤ ਦੇ ਤੇ ਨਿਸ਼ਾ ਆ ਜਾਂਦਾ ਹੈ ਉਹਨਾਂ ਨੂੰ ਆਪ ਹੀ ਆਤਮ ਵਿਸ਼ੇਣੀ ਮਤ ਪ੍ਰਵੇਸ਼ ਦੀ ਚਾਹਤੀ ਵਾਲੀ ਬ੍ਰਹਮਾ ਕਾਲ ਬੱਤੀ ਕਰਨ ਨੂੰ ਮੱਤਬੱਸ ਲੈਣਾ ਹੈ ਗੁਰਮੁਖਾ ਮਾਨਵੀ ਪਰਗਾਤ ਹੈ ਇਸ ਗੰ ਨੂੰ ਗੁਰਮੁਖ ਜਾਣਦੇ ਗੁਰਮੁਖਾ ਦੇ ਮਨ ਤੇ ਗਿਆਨ ਦਾ ਪ੍ਰਕਾਸ਼ ਹੈ ਇਹ ਬਿਰਲੇ ਕੀ ਤੋਂ ਬੰਸ ਹੈ ਜੇ ਬਹੁਤੇ ਟੋਲਿਆਂ ਦੇ ਟੋਲੇ ਨਹੀਂ ਹਨ ਕੋਈ ਕੋਈ ਬਿਰਲੀ ਹੈ ਕਰੋ ਕੋਟ ਨੂੰ ਕੋਟ ਵਿੱਚ ਕੋਈ ਸ਼ੋਕ ਹੋ ਸਕਦੇ ਦਿਹਾਰੀ ਸਾਰੇ ਵਿਹਾਰਾਂ ਦੀ ਫਸੇ ਹੋਈਆਂ ਹੈ ਕੋਈ ਕਿਸੇ ਵਿਹਾਰ ਦੇ ਕੋਈ ਕਿਸੇ ਵਿੱਚ ਕਰੋੜਾਂ ਵਿੱਚ ਕੋਈ ਕੋਈ ਮਾਰਨ ਨੂੰ ਬੰਗਲਾਉਣ ਵਾਲਾ ਕੋਈ ਇੱਕ ਹੈ ਉਹ ਬਿਰਲੇ ਹੈ ਦੁਨੀਆਂ ਦੇ ਅੰਦਰ ਨਹੀਂ ਇਹ ਸੂਰਜ ਚੜ੍ਹਿਆ ਲੁਕਦਾ ਨਹੀਂ ਐ ਉਹ ਭਾਈ ਰਣਨ ਵਾਲੇ ਨਹੀਂ ਪਰ ਹੈ ਕੋਈ ਕੋਈ ਕਰੋੜਾਂ ਵਿੱਚ ਭਾਵੇਂ ਹਾਰੀ ਤੂੰ ਕਹਾ ਤਹਾਨੂੰ ਪਿਆਰਿਆਂ ਤੋਂ ਸੁਦੇ ਪਾਸ਼ਾ ਕਹਿੰਦੇ ਉਹਨੂੰ ਬਲਹਾਰ ਕੁਰਬਾਨ ਜਾਂਦੇ ਹੋ ਇਹਨੂੰ ਹਾਰ ਪਾਇਆ ਗੁਰਮਤਿ ਜਿਵੇਂ ਗੁਰੂ ਸਾਹਿਬ ਦੀ ਮਤੇ ਮੱਤ ਕਰਕੇ ਹਰੀ ਅਕਾਲ ਪ੍ਰਸ ਨੂੰ ਪਾਇਆ ਗੁਰਾਂ ਦੇ ਗੁਰਮਤਿ ਦੇ ਕੇ ਇਹ ਲੋਗ ਗੁਰਮਤਾ ਮਨਮਤਾ ਨੂੰ ਗੁਰਮਤਾ ਦਾ ਨਾਮ ਰੱਖ ਲੈਂਦੇ ਹੁੰਦਾ ਹੈ ਮਨਮਤਾ ਕਿੰਨੀ ਗੁਰਮਤੇ ਨਾਲ ਹੀ ਕਰਦੇ ਇਹਦਾ ਨਾਮ ਗੁਰਮਤਾ ਤਾਂ ਨਹੀਂ ਗੁਰਮਤਾ ਇਹ ਹਰ ਪਾਇਆ ਗੁਰਮਤੇ ਗੁਰੂ ਸਾਹਿਬ ਦੀ ਮੱਤ ਦੁਆਰਾ ਜਿਹਨਾਂ ਨੂੰ ਪ੍ਰਵੇਸ਼ ਨੂੰ ਪਾਇਆ ਇਹ ਹੈ ਗੁਰਮਤਾ ਬਾਕੀ ਇਹ ਅਨੁਮੱਤੇ ਮਨਮਤਾ ਹਨ ਲੋਕਾਂ ਦੀਆਂ ਜਨ ਨਾਲ ਤੋਂ ਕਮਲ ਪਰਗਾਸਿਆ ਗੁਰੂ ਸਾਹਿਬ ਵੀ ਕਹਿੰਦਾ ਕੋਲ ਉਹਨਾਂ ਦਾ ਫਿਰਿਆ ਹੈ ਜਿਹਨੇ ਕਬਲ ਕਰੇ ਕੌਲ ਜਿਹੜੇ ਸੂਰਜ ਜਿਹੜੇ ਕੋ ਖੜੇ ਆਉਂਦੇ ਆ ਤਲਾਬ ਚ ਖੜੇ ਹੋਣੇ ਆ ਜਿਨ੍ਹਾਂ ਤਰਾਮ ਗੁੱਤਾਵਾਂ ਦੇ ਪਾਣੀ ਹੁੰਦਾ ਉਹ ਕੌਲ ਖੜਦੇ ਆ ਜਿਨ੍ਹਾਂ ਦੇ ਰੇਵੇ ਰੂਪੀ ਤਲਾਬ ਵਿੱਚ ਤ੍ਰੇਨੂਪੀ ਪਾਣੀ ਹੈ ਉਹ ਮਹਾਪੁਰ ਕੌਲ ਦੀ ਨਿਆਈ ਵਾਹਿਗੁਰੂ ਸੂਰਜ ਦੇ ਦਰਸ਼ਨ ਕਰਕੇ ਖੜ ਜਾਂਦੇ ਆ ਮਨ ਹਾਰ ਹਾਰ ਗੁੱਫੜਾ ਹੈ ਉਹ ਕੌਲ ਇਹਨਾਂ ਦੇ ਮਨ ਚ ਹਾਰ ਹਾਰ ਪ੍ਰਮੇਸ਼ਰ ਵਸ ਗਿਆ ਹੈ ਅਬੇ ਹੋਰ ਜਦੋਂ ਦਨਾਂ ਨਾਲ ਨੂੰ ਹੋਇ ਯਾਦ ਕਰ ਦਿੱਤਾ ਹੈ ਮਨ ਹਰ ਹਰ ਜਪਨ ਕਰੀ ਕੋਦੋਂ ਮਨ ਦਵਾਰਾ ਹੋਵੇ ਪ੍ਰਵੇਸ਼ੇ ਨਾਮ ਦਾ ਜਪਨਾ ਕਰਦੇ ਹਨ ਗੁਰਮੁਖ ਹਰ ਗੁਰ ਸਰਣਾਈ ਭਾਜੀ ਤੋ ਗਿੰਦੂ ਆਪਣੀ ਜਿੰਦ ਨੂੰ ਸੁੱਖਿਆ ਦਈ ਹੋ ਮੇਰੀ ਗਿੰਦ ਬੁੱਧ ਹੋ ਜਾਣ ਗੁਰਧਾਰੀ ਆਕਾਲ ਪੁਰਖ ਦੀ ਸ਼ਰਨ ਜਿਵੇਂ ਕੋਈ ਆਦਮੀ ਸ਼ੇਰ ਦੇ ਮੂੰਹ ਤੋਂ ਨਿਕਲ ਕੇ ਭੱਜ ਕੇ ਜਿਵੇਂ ਕੋਈ ਗੱਡੀ ਦੇ ਹੇਠਾਂ ਆਉਣ ਤੋਂ ਭੱਜ ਕੇ ਜਿਵੇਂ ਕੋਈ ਸਾਲ ਸੁਣ ਦੀ ਸਭ ਆਪਕਾਂ ਤੋਂ ਭੱਜ ਕੇ ਬੱਜ ਕੇ ਦੇਸ ਪ੍ਰਕਾਰ ਕੋਈ ਅੱਗ ਮਾਈ ਦੀ ਕੋ ਨਿਕਲ ਕੇ ਭੱਜ ਕੇ ਬਚ ਕੇ ਐਂ ਕਾਲ ਦੀ ਅੱਗ ਤੋਂ ਬਚਣ ਆ ਕੇ ਗੁਰੂ ਸਾਹਿਬ ਜੀ ਚਰਨ ਭੱਜ ਕੇ ਪਾਏਗਾ ਸਾਰੇ ਕਲੇਸ਼ ਦੁੱਖ ਪਰ ਹਰੇ ਉਹਨਾਂ ਨੂੰ ਸਾਰੇ ਕਲੇਸ਼ ਚਾਰ ਤਰ੍ਹਾਂ ਦੇ ਜਿਹੜੇ ਪਾਪ ਹਨ ਤੇ ਦੁੱਖ ਜੰਮਣ ਮਰੁੰਦੇ ਸਾਰੇ ਪਾਪ ਮਾਰਨ ਪਰਮ ਜੀ ਦੂਰ ਕਰ ਦੇ ਕੋ ਉਹਨਾਂ ਦੇ ਰਹਾਉ ਸਾਡਾ ਕਾਟੜਾ ਮੱਈਆ ਮਾਲਾ ਘਟਾ ਮਹਾਰਾਜ ਸਾਹਿਬ ਕਹਿੰਦੇ ਹੋਏ ਭਾਈ ਘਟਾਂ ਕਦਾਂ ਕਰਾਂ ਜੀ ਜਿਹਨੂੰ ਸੂਰ ਆਚਾਰ ਖਾਣੀਆਂ ਦੇ ਇਹਨਾਂ ਸਾਰੀਆਂ ਖਾਣੀਆਂ ਦੇ ਮਨਾਂ ਦੇ ਵਿੱਚ ਪਰਮੇਸ਼ਰ ਵਸਦਾ ਹੈ ਜਿਹੜੀ ਸਾਰ ਸੁਯੇਗੀ ਅੰਡੇ ਜਿਹੜੀ ਸੇਤ ਦੀ ਖਾਣੀ ਹੈ ਸੇਤ ਦੀ ਖਾਣੀ ਮੁਰਗੇ ਤੋਂ ਪੈਦਾ ਹੋਣ ਵਾਲੀ ਹੈ ਜਿਹੜੀ ਜੋੜ ਤੋਂ ਪੈਦਾ ਹੋਣ ਵਾਲੀ ਹੈ ਅੰਡਾ ਗੰਡੇ ਤੋਂ ਪੈਦਾ ਹੋਣ ਵਾਲੀ ਹੈ ਤੇ ਉਹ ਕੋ ਜੋ ਦਿਸਪਾਣ ਧਰਤੀ ਨੂੰ ਤਨ ਕੇ ਪੈਦਾ ਹੋਣ ਵਾਲੀ ਹੈ ਇਹਨਾਂ ਵਿੱਚ ਸਾਰ ਸੁਯੇਗੀ ਜੋ ਮਨੁੱਖਾ ਦੇ ਹੈ ਇਹਦੇ ਵਿੱਚ ਕੋਈ ਸੰਗਤ ਜਿਹੜੇ ਦਿਮਾਗ ਵਾਲਾ ਮਨੁੱਖ ਨੂੰ ਮੰਨਿਆ ਸਾਰਿਆਂ ਜੀਣੇ ਜਿਹੜੇ ਪੱਥਰ ਨੂੰ ਕੋ ਕਣਖੋਪ ਦੀ ਵਸਾ ਹੈ ਜੜ ਪੱਥਰ ਜਿਮੀ ਹੁੰਦੇ ਆ ਐ ਹੈ ਅਜੇ ਉਹ ਪੱਥਰ ਵੱਧੇ ਰਹਿੰਦੇ ਉਹ ਵੱਧੇ ਤਾਂ ਰਹਿੰਦੇ ਆ ਪਰ ਉਹ ਉਸ ਪ੍ਰਕਾਰ ਪੰਬਰ ਜਿਹੜੇ ਪੁਰਖੋਂ ਕਣਖੋਪ ਦੀ ਵੀ ਨਹੀਂ ਆਈ ਜਿਹੜੇ ਬਖਈ ਪੁਰਖਾਂ ਦੇ ਖੋਪ ਤਵਸਾ ਦੀ ਬਰਸ਼ਾਂ ਦੀ ਨਹੀਂ ਆਈ ਅਜੇ ਜਿਹੜੇ ਸਾਥ ਸੰਗਤ ਦੀ ਬਾਤ ਵੀ ਇਹ ਯਾਸੂ ਲੋਕਾਂ ਨੇ ਉਹ ਸੁਭਨਵਾਸਾ ਦੀ ਨਿਆਣੀ ਸੁਭਨੇ ਜਿਵੇਂ ਨਾ ਕਲਪਨਾ ਹੁੰਦੀ ਹੈ ਕਿ ਬ੍ਰਹਮ ਗਿਆਨੀ ਜਿਹੜੇ ਯਾਦ ਦੇ DNA ਵਾਲੇ ਮੰਨੇ ਹੈ ਇਸ ਪ੍ਰਕਾਰ ਹੰਨੂਰ ਫਰਮਾਉਂਦੇ ਹਨ ਢਾਟ ਕਾਟੜ ਅੰਨਈਆ ਮਨਵਾਸਾ ਦਾਉਂਦਾ ਜਿਹੜੇ ਪਾਈ ਲਮਿਆ ਪ੍ਰਭੂ ਪ੍ਰਭੂ ਸਾਰਿਆਂ ਦੇ ਮਨਾਂ 'ਚ ਵਸ ਰਿਹਾ ਏਉਂ ਪਾਈਏ ਤਿਤ ਭੱਤ ਇਹ ਸੰਗਰੋਹ ਕਿਸ ਪ੍ਰਕਾਰ ਪਾਈ ਜਾਂਦਾ ਹੈ ਉਹ ਕਿਹੜੀ ਘਟ ਤਰੀਕਾ ਹੈ ਤਾਪ ਹੈ ਜਿਸ ਕਰਕੇ ਪਾਇਆ ਜਾਵੇ ਤਾਂ ਹضور ਫਰਮਾਉਂਦੇ ਭਾਈ ਤੁਹਾਡਾ ਪਰਸ਼ਨ ਹੋਇਆ ਦੋ ਚੌ ਅਖਰਾ ਕੇ ਕਿਉਂ ਪਾਈ ਹੈ ਪੰਜਾਹ ਅਖਰਾ ਕੇ ਅਸੀਂ ਕਿਉਂ ਅਖਰਾ ਉੱਤੇ ਦੇਣੇ ਕਿਵੇਂ ਮਾਰੇ ਪਾਇਆ ਜਾ ਸਕਦਾ ਹੈ ਕਿਤ ਭੱਤ ਕਹਿੰਦੇ ਕੀਰਤਨ ਦੀ ਭਾਮ ਕਰਵੇਂ ਕਰਕੇ ਪਰਮੇਸ਼ਰ ਦਾ ਜਗ ਲਾਉਣੇ ਕਰਕੇ ਉਸ ਦੀ ਚਰਾਬ ਕੀ ਹੁੰਦੀ ਹੈ ਜੇ ਤੁਸੀਂ ਪਾਉਣਾ ਚਾਹੁੰਦੇ ਹੋ ਤੁਹਾਡਾ ਪਰਸ਼ਨ ਕੰਨਿਆ ਘਰਾਂ ਚ ਹੈ ਅਸੀਂ ਕਿਉਂ ਅਖਰਾ ਉੱਤੇ ਦੇਣੇ ਇਹਨਾਂ ਸ੍ਰੋਤ ਦੇ ਉੱਤੇ ਕਹਿੰਦਾ ਹੈ ਕਿ ਪਰਮੇਸ਼ਰ ਦੇ ਕੀਰਤਨ ਕੀਤ ਮਾਨ ਸੰਸਾਰ ਜੇ ਨਾਮ ਸੋਚਦਾ ਸਾਖੀ ਇਹ ਸਿਰਜ ਪ੍ਰਮੇਸ਼ਰ ਦੇ ਨਾਮ ਦੀ ਜਿਹੜੀ ਹੈ ਇਹ ਕਲਪ ਤੱਕ ਦਰਸ਼ਨੀਆ ਦਾਹਨੀਆ ਨਹੀਂ ਆਈ ਹੈ ਸੂਰਜ ਦੀਆ ਚਰਨਾ ਨਹੀਂ ਆਈ ਹੈ ਐਸੀ ਕਿੰਦ ਬਲ ਪ੍ਰਕਾਸ਼ ਕਰਨ ਵਾਲੀ ਹੈ ਇਹ ਸਭਾਟ ਪ੍ਰਕਾਸ਼ ਹੋਣੇ ਕਰਕੇ ਹਿੰਦੂ ਦੇ ਇਸ ਧਾਮ ਤਰੀਕੇ ਨਾਲ ਪਾਇਆ ਜਾਂਦਾ ਹੈ ਹੋਰ ਪੂਰਾ ਸਤਗੁਰੂ ਭੋਤੀ ਹੈ ਹੋ ਭਾਈ ਸਤਗੁਰੂ ਪੂਰੇ ਗੁਰੂ ਚੇਤਨ ਦਾ ਰੂਪ ਜੋ ਸਤਗੁਰੂ ਪੂਰਨ ਹਨ ਜੋ ਚੇਤੇ ਜੇ ਮਿਲ ਜਾਂਣ ਔਰ ਆਈ ਵਸਾ ਮਨ ਚਿਤ ਫਿਰ ਭਾਈ ਜਿਹੜਾ ਸਾਰਿਆਂ ਦੇ ਮਨਾਂ 'ਚ ਹੁੰਦਾ ਹੈ ਪਰ ਚੇਤੇ ਨਹੀਂ ਆਉਂਦਾ ਉਹ ਹਰੀ ਮੰਦ ਦੇ ਵਿੱਚ ਚੇਤੇ ਦੇ ਅੰਦਰ ਆ ਕੇ ਵਸ ਜਾਂਦਾ ਜਿਹੜਾ ਮਨ ਚਿਤ ਦੇ ਨਿਵਾਸ ਕਰਦਾ ਕਿ ਉਸ ਨੂੰ ਭਰੀ ਮੰਨਣ ਕਰਨ ਵਾਲਿਆਂ ਦੇ ਅਦੇ ਚੁਦਮਣੀ ਕਰਨ ਤੇ ਅਭਿਆਸ ਕਰਨ ਵਾਲਿਆਂ ਦੇ ਮਨ 'ਚ ਆ ਕੇ ਉਹ ਚੇਤੇ ਨਾਲ ਆ ਕੇ ਵਸ ਜਾਂਦਾ ਹੈ ਮੈਂ ਧਰਨਾਮ ਆਧਾਰ ਹੈ ਆਦੇ ਤਾਂ ਬਾਹੀ ਧਰ ਕੇ ਆਸ ਓਟ ਪਰਮੇਸ਼ਰ ਦੇ ਨਾਮ ਦਾ ਆਸਰਾ ਹੀ ਧਾਰਨ ਕੀਤਾ ਇਹੋ ਤੀਤ ਹੈ ਹਰ ਨਾਮਾ ਦੀ ਗਤ ਮਤ ਪਰਮੇਸ਼ਰ ਦੇ ਨਾਮ ਕਰਕੇ ਹੀ ਗਤ ਮੁਕਤੀ ਪ੍ਰਾਪਤ ਹੁੰਦੀ ਹੈ ਕੋਈ ਮੁਕਤੀ ਵਾਲੀ ਜਿਹੜੀ ਮਤ ਹੈ ਉਹ ਵੀ ਨਾਮ ਕਰਕੇ ਪ੍ਰਾਪਤ ਹੁੰਦੀ ਹੈ ਗੱਤ ਪ੍ਰਾਪਤ ਹੋਈ ਮਤ ਵੀ ਮਹਾਰਾਜ ਦੇ ਨਾਮ ਕਰਕੇ ਪ੍ਰਾਪਤ ਹੁੰਦੀ ਹੈ ਅਤੇ ਗੱਤ ਗਿਆਨ ਵਾਲੀ ਮਤ ਵੀ ਨਾਮ ਕਰਕੇ ਪ੍ਰਾਪਤ ਹੁੰਦੀ ਹੈ ਅਤੇ ਗੱਤ ਸਾਰ ਸੇਗੀ ਪਵਿੱਤਰ ਦਾਵਾਲੀ ਨਾਮ ਕਰਕੇ ਪ੍ਰਾਪਤ ਹੁੰਦੀ ਹੈ ਇਸ ਪ੍ਰਕਾਰ ਚਾਰ ਪ੍ਰਕਾਰ ਦੀਆਂ ਮੁਕਤੀਆਂ ਜਿਹੜੀਆਂ ਸਲੋਕ ਸਮੇਂ ਸ਼ੁਰੂ ਕੁਝੀ ਗੋ ਸੇ ਕੈਗਨ ਮੋਖ ਜੀਵਨ ਮੋਖ ਦੇ ਮੁਕਤਾਦਕ ਇਹ ਸਾਰੀਆਂ ਮੁਕਤੀਆਂ ਵੀ ਮਹਾਰਾਜ ਦੇ ਨਾਮ ਕਰਕੇ ਪ੍ਰਾਪਤ ਹੁੰਦੀਆਂ ਮਤਬੁੱਧੀ ਦੇ ਅੰਦਰ ਜਿਨ੍ਹਾਂ ਨੂੰ ਇਹ ਮਤ ਸੁਖਿਆ ਪ੍ਰਾਪਤ ਹੋਈ ਹੈ ਮੈਂ ਹਰ ਹਰ ਨਾਮ ਵਿਤਾ ਹੂ ਹੈ ਹਨ ਤਾਂ ਹਰ ਪਰਮੇਸ਼ਰ ਦੇ ਨਾਮ ਦਾ ਹੀ ਭਾਈ ਭਰੋਸਾ ਹੈ ਹੈ ਤਾਂ ਸਰਦਾਰਾਂ ਸੱਚੇ ਬਾਂਸਾ ਦੇ ਪਾਸੋਂ ਨਾਮ ਹੀ ਵਿਸਾਹਾ ਖਰੀਦਿਆ ਹੈ ਤਨਮਨ ਸੰਸਰ ਸੋਮ ਗੁਰ ਕੋ ਹੁਕਮ ਮੰਨਿਆ ਕਾਇ ਹੈ ਤਨਮਨ ਧੰਦੇ ਕੇ ਨਾਮ ਨੂੰ ਖਰੀਦਿਆ ਹੈ ਹਰ ਨਾਮ ਹੀ ਜਾਤ ਪਤ ਫਰੀ ਦਾ ਨਾਮ ਹੀ ਸਾਡੀ ਉਤਮ ਜਾਤ ਹੈ ਫਰੀਆ ਨਾਮ ਹੀ ਸਾਡੀ ਉਤਮ ਪਤ ਹੈ ਉਤਮ ਹੈ ਇੱਕ ਤਾਂ ਜਾਤ ਹੁੰਦੀ ਹੈ ਇੱਕ ਪਤ ਸ਼੍ਰੇਣੀ ਹੁੰਦੀ ਹੈ ਸਾਡੀ ਸ਼੍ਰੇਣੀ ਵੀ ਇਹ ਉਤਮ ਹੈ ਇਹ ਸਾਡੀ ਜਾਤ ਵੀ ਉਤਮ ਹੈ ਗਿਆਤ ਗੁਰੂ ਦੇ ਨਾਮ ਕਰਕੇ ਤੁਮ ਹੈ ਤੇ ਪਤੀ ਪਰਮੇਸ਼ਰ ਦੀ ਪ੍ਰਾਪਤੀ ਵੀ ਨਾਮ ਕਰਕੇ ਹੁੰਦੀ ਹੈ ਗਿਆਤ ਗਿਆਤ ਦਾ ਨਾਮ ਹੈ ਅਦੇ ਪਾਦੋ ਕੁਝ ਨਾਂ ਹੈ ਬ੍ਰਹਮ ਗਿਆਨੀ ਆਪਰੇ ਖੁਦ ਕਾਦੇ ਨਹੀਂ ਕੋਈ ਕੀ ਯਾਦ ਨਹੀਂ ਹੈ ਇਹ ਮਾਰਾ ਦੇ ਨਾਮ ਕਰਕੇ ਹੀ ਹੈ ਜਨ ਨਾਨਕ ਨਾਮ ਤੇ ਆਇਆ ਸਤਿਗੁਰੂ ਸਾਹਿਬ ਨੂੰ ਕਹਿੰਦੇ ਸੀ ਜਨਮ ਤਾਂ ਭਾਈ ਪਰਮੇਸ਼ਰ ਦੇ ਨਾਮ ਨੂੰ ਪਿਆਇਆ ਇਹਨਾਂ ਪ੍ਰੇਮੀ ਜਨਾਨ ਹੋਰ ਨਾਮ ਮਾਰਾ ਦੇ ਨਾਮ ਨੂੰ ਪਿਆਇਆ ਹੈ ਰੰਗ ਰਤੜਾ ਹਾਰ ਰੰਗ ਰਾਤ ਉਹਨਾਂ ਚਿੱਤੇ ਹਰੀ ਜਿਹੜਾ ਸਾਰਿਆਂ ਰੰਗਾਂ ਚ ਰੰਗਿਆ ਹੋਇਆ ਹੈ ਸਾਰਿਆਂ ਰੰਗਾਂ ਦੇ ਸਰਵਪੱਤੀ ਜਿਸ ਤਰ੍ਹਾਂ ਕੇਸਵਪ੍ਰਤੀ ਹੈ ਉਹ ਸਾਰੇ ਰੰਗਾਂ ਦੇ ਉੱਤੋਂ ਹੋਇਆ ਜਿਹੜਾ ਹਰੀ ਹੈ ਉਹ ਸਰੀਰ ਦੇ ਰੰਗ ਵਿੱਚ ਰੰਗੇ ਹੋਏ ਇੱਕ ਰੰਗ ਵਿੱਚ ਰੰਗਿਆ ਗਿਆ ਰੰਗ ਉਹ ਜਿਹੜਾ ਕੋਈ ਨਾ ਮਨਵੀ ਹਰੀ ਦੇ ਰੰਗ ਤੇ ਰੰਗਿਆ ਗਿਆ ਹੈ ਤੇ ਰੰਗ ਵਿੱਚ ਸਰੀਰ ਕਰਕੇ ਵੀ ਗੁਰਮ ਖਰੋਵ ਹੋ ਹਰਿਆ ਹੈ ਇਹ ਰੰਗ ਤੋਂ ਕੀ ਗਏ ਹਨ ਇਹ ਰੰਗ ਵਿੱਚ ਜਿਹੜਾ ਮਨੁੱਖ ਦੇ ਅਨੇਕ ਪ੍ਰਕਾਰ ਦੇ ਪਦਾਰਥਾਂ ਦੇ ਰੰਗ ਚ ਦਿੱਤਾ ਹੋਇਆ ਸੀ ਕਦੇ ਸ਼ਬਦ ਕਦੇ ਸਪਰਸ਼ ਕਦੇ ਰੂਪ ਕਦੇ ਰਾਸ ਕਦੇ ਦੰਦ ਵਿੱਚ ਕੋਨੇ ਅਨੇਕ ਦੁਨੀਆਂ ਦੇ ਪਰਮਾਤਮਾ ਜਿੱਤਿਆ ਹੋਇਆ ਹਰੀ ਦੇ ਰੰਗ ਦੀ ਰੰਗਿਆ ਗਿਆ ਮਾਰ ਨੇ ਉਸ ਦੀ ਕਿਰਪਾ ਕਰਕੇ ਹਰਤੇ ਆਹੂ ਹਰ ਤਦ ਸਤ ਉਹ ਪਿਆਰੋ ਹਰ ਹਾਲ ਕੋਮ ਦਿਲਾ ਸਤ ਸਰੂਪ ਹੈ ਸਤਨਾਮ ਪ੍ਰਭ ਦਾ ਸੁਖਦਾਈ ਉਸ ਦੇ ਵੀ ਅਕਾਲ ਪੁਰਖ ਨੂੰ ਹਰ ਵਕਤ ਜਪੋਣਾ ਕਰੋ ਤੇ ਮਨ ਹਰਿਆਣ ਪਸਿਆਤ ਹੋ ਜਾਏਗਾ ਸੁਕਾ ਸੁਕੇ ਜਾਣੀ ਨੋਕ ਮਲਾਵੇਗਾ ਹੋਰ ਬਚਨੀ ਹਰ ਪ੍ਰਭ ਜਾਣਿਆ ਇਹਨਾਂ ਨੂੰ ਸ੍ਰੀ ਗੁਰੂ ਸਾਹਿਬ ਦੇ ਬਚਨਾਂ ਦੁਆਰਾ ਅੰਮ੍ਰਿਤ ਦੀ ਬਾਣੀ ਦੁਆਰਾ ਗੁਰਗਾ ਬਚਨ ਬਸਾਈ ਜੀ ਨਾਲੇ ਜਾਨੀ ਦੂਬਾ ਤਸਕਰ ਨਹੀਂ ਦੇਵਾ ਭਾਈ ਮੋ ਸਾਥ ਕੋ ਜਾਣੇ ਜਿਨ੍ਹਾਂ ਪ੍ਰੀਮੀਆਂ ਹਰੀ ਪ੍ਰਭੂ ਅਕਾਲ ਪੁਰਖ ਨੂੰ ਸਭ ਜਾਣਦੇ ਬਚਨਾਂ ਦੁਆਰਾ ਭਾਈ ਜਾਣਦੇ ਹੈ ਸਭ ਹਰ ਪ੍ਰਭੂ ਕੀ ਉਤਪੱਤ ਉਹ ਜਾਣਦੇ ਕੋ ਸਭ ਜਿੰਨੀ ਸੱਚੀ ਹੈ ਇਹ ਹਰੀ ਪ੍ਰਭੂ ਤੇ ਉਤਪੱਤ ਹੋਈ ਹੈ ਹਰੀ ਪ੍ਰਭੂ ਦੇ ਜਾਣੇ ਕਰਕੇ ਹੀ ਭਾਈ ਦੇਵੀ ਸੰਤ ਦਾਜੀ ਜਪਤੀ ਹੁੰਦੀ ਹੈ ਸਰਬਾ ਦੇ ਗੁਣ ਜਿਹੜੇ ਹਨ ਜਿਨੀ ਦੇਵੀ ਸੰਤ ਦੇ ਸਰ ਮਹਾਰਾਜ ਦੇ ਨਾਮ ਕਰਕੇ ਬੰਦ ਨਹੀਂ ਹੋਏ ਤੇ ਹਰੀ ਦਾ ਨਾਮ ਜਪਨੀ ਕਰਕੇ ਜੀ ਬੱਤ ਹੋਈ ਆਸਮੀ ਸੰਪਦਾ ਉਹ ਸਾਰੀ ਸਮਾਵ ਦੀ ਮਹਾਰਾਜ ਦੇ ਨਾਮ ਦੇ ਗਿਆਨ ਕਰਕੇ ਉਪਬਤ ਹੋਣੇ ਕਰਕੇ ਗਿਆਨ ਜਨਮ ਜੁਨੀ ਰਸਤਾ ਹੈ ਆਭਾਵੰਦੀ ਹੈ ਰਹਾਉ ਜਿਨ ਕਾ ਪੂਰਵ ਲਿਖਿਆ ਜਿਨਾਂ ਨੇ ਭਾਈ ਪੂਰਵ ਨਿਸਕਾਮ ਕਰਮ ਕੀਤੇ ਹੈ ਉਸ ਦੇ ਅੰਤਜਾਮੀ ਨੂੰ ਕਰਮਾਂ ਨੂੰ ਸਾਰ ਪ੍ਰੇਰਿ ਹੋਏ ਨੇ ਪੂਰਵ ਜਨਮਾਂ ਦੀ ਕੀਤੇ ਹੋਈ ਕਮਾਈ ਅਨੁਸਾਰ ਇਸ ਮਨੁੱਖਾ ਜਨਮ ਦੀ ਵਿੱਚ ਲਿਖਿਤਾ ਹੈ ਕੋ ਆਏ ਮਿਲੇ ਘਰ ਪਾਉ ਉਹ ਭਾਈ ਇਹ ਜਨਮ ਕੇ ਪ੍ਰਵੇਸ਼ ਨੂੰ ਮਿਲ ਜਾਣਗੇ ਇਹ ਪੂਰਵ ਦੇ ਨਿਸਕਾਮ ਕਰਮਾਂ ਅਨੁਸਾਰ ਜਿਨ੍ਹਾਂ ਦੇ ਇਸ਼ਰ ਨੂੰ ਪ੍ਰੇਰਿ ਹੋਏ ਨੇ ਲਿਖਿਤਾ ਹੈ ਉਹ ਭਾਈ ਮਨੁੱਖਾ ਜਨਮ ਪਾ ਕੇ ਕੋਤਨਾ ਲੋਕਾਂ ਵਿੱਚ ਉਹ ਸਤਿਗੁਰਾਂ ਦੇ ਚਰਨਾਂ ਵਿੱਚ ਆ ਕੇ ਮਿਲਦੇ ਸਭੀ ਨਾਲ ਮਿਲ ਕਰਕੇ ਉਹਨਾਂ ਨੂੰ ਮਨ ਬਾਣੀ ਸ਼ਰੀਰ ਨੂੰ ਸਤਿਗੁਰ ਦੀ ਸਤਿਗਣੀ ਚਰਬਤਾ ਹੈ ਸੂਖ ਮਕਾਰ ਨੂੰ ਸਖੂਲ ਤੁਨਾ ਦੇਲਾ ਮਾਨ ਸਰਬਤਾ ਹੈ ਕੋਤਨਾ ਗੁਣੋ ਪ੍ਰਿਆ ਕਰਕੇ ਸਤਿਗੁਰਾਂ ਦੇ ਬਾਸ ਆਲ ਮਿਲੇ ਹਨ ਕੋਈ ਬੁਖ ਭਾਈ ਬੰਦਾਰੇ ਆ ਮਿੱਤਰਾ ਉਹਨਾਂ ਦੇ ਅੰਦਰ ਹੰਕਾਰ ਨਹੀਂ ਹੋਏ ਕੋਈ ਜੀਵਤੀ ਬੰਦਾਰੇ ਸਭ ਸੋ ਕਰਮ ਕਰਨ ਵਾਲੇ ਨੇਕ ਕਰੇ ਜਿੰਦੀਆਂ ਸੋਣੇ ਕਰਕੇ ਉਹਦਾ ਹਾਨੀ ਨਹੀਂ ਹੋਣਾ ਹੈ ਸੇਵਕ ਭਾਵ ਧਾਰ ਕੇ ਸੇਵਕ ਪੁਣਿਆਰੀ ਭਾਵਨਾ ਧਾਰ ਕੇ ਸੇਵਕ ਜਿਹੜਾ ਹੁੰਦਾ ਹੈ ਆਗਿਆ ਸਮਨੀ ਸਹਿਨ ਸੇਵਾ ਗੁਰ ਤੋਂ ਗੁਰ ਸੇਵਕ ਹੋ ਰਹੇ ਗੁਰ ਦੀ ਆਗਿਆ ਮਨ ਵਿੱਚ ਰੱਖੇ ਗੁਰੂ ਸਾਹਿਬ ਦੇ ਕਰਤੈਣ ਵਾਲਾ ਸੇਵਕ ਹੋਏ ਜਿਹੜਾ ਸਗੋਂ ਦੀ ਆਗਿਆ ਅਨੁਸਾਰ ਹੈ ਆਗਿਆ ਜਿਵੇਂ ਆਪ ਉਸ ਦਾ ਕਰ ਕਸ਼ਣਾ ਜਨਾਵੇ ਆਗਿਆ ਨਹੀਂ ਮੰਨੀ ਜਾਂਦੀ ਕਹਿੰਦੇ ਆਪਣਾ ਆਪਣਾ ਕਰ ਜਨਾਵੇ ਫਿਰ ਮਹਾਰਾਜ ਕਿਵੇਂ ਨਾ ਜਨਾਵੇ ਕਹਿੰਦੇ ਹਰਾ ਨਾਮ ਰੇ ਸਭ ਪਿਆਵੇ ਫਿਰ ਮਹਾਰਾਜ ਕਿਵੇਂ ਪਿਆਵੇ ਕਹਿੰਦੇ ਮਨ ਰੇ ਕੋ ਸਰਗਰ ਕੇ ਪਾਸ ਕਿਸ ਸੇਵੇ ਕੇ ਕਾਰ ਬਿਰਾਸ ਇਸ ਪ੍ਰਕਾਰ ਸੇਵਕ ਭਾਵਨਾ ਧਾਰ ਕੇ ਇਹ ਜੀਵ ਦੀ ਬੰਦਾਰੇ ਮਿੱਤਰ ਕੇ ਜਿੰਦੀ ਅਰ ਸੋਨੇ ਤੇ ਹਰ ਹਰ ਨਾਮ ਪਰਗਾ ਕੋਨੋਂ ਦੇ ਅੰਦਰ ਗੁਰੂ ਸਾਹਿਬ ਜੀ ਜੋ ਹਰੀ ਸਾਰਿਆਂ ਦੇ ਹਰੀ ਪਦ ਪਦ ਦਾ ਲੱਖਰ ਸਰੂਪ ਹੈ ਹਰੀ ਤੋਂ ਪਦ ਦਾ ਲੱਖਰ ਸਰੂਪ ਹੈ ਉਹਦੇ ਜਿਹੜੇ ਜਮਾਨੇ ਨਾਮ ਦਾ ਪ੍ਰਕਾਸ਼ ਕਰ ਦਿੱਤਾ ਹੈ ਪ੍ਰਗਟ ਕਰਦਾ ਹੈ ਤਾਨ ਤਾਨ ਵਾਲੇ ਵਾਪਾਰੀਆ ਇਹ ਹਨ ਜਿਨ੍ਹਾਂ ਨੂੰ ਚਿੱਤੇ ਬੰਦਿਆਰੇ ਬਣ ਕੇ ਦਾਨੋ ਬਤਾਰੀ ਸੰਤ ਹੈ ਜਿਨ੍ਹਾਂ ਨਾਲ ਮਿਲ ਕੇ ਨਾਮ ਦਾ ਬੰਦ ਵਪਾਰ ਕੀਤਾ ਹੈ ਉਹਨਾਂ ਵਖਰ ਲੱਗੇ ਆੜਾ ਹਰਨਾ ਨਾ ਨਰੀ ਨਾਮ ਦੀ ਰਾਸ ਗੂੰਜੀ ਸਰਦਾ ਰੂਪੀ ਰਾਸ ਗੂੰਜੀ ਕਰਕੇ ਪਰਮੇਸ਼ਰ ਦੇ ਨਾਮ ਦੀ ਬਸ ਵੀ ਤਾਂ ਹੀ ਹੰਤਾ ਕੰਨੂ ਗੱਡੇ ਤੇ ਲੱਗਣਾ ਕਿ ਤਾਹੇ ਧਾਰਨ ਕੀਤਾ ਹੈ ਗੁਰਮੁਖਾਂ ਧਾਰ ਮੁਖ ਉਜਲੇ ਉਹ ਜਿਹੜੇ ਗੁਰਮੁਖ ਪਿਆਰੇ ਹਨ ਗੁਰਮੁਖ ਸਦਗੜਾ ਦੇ ਸੰਮੁਖ ਹੈ ਗੁਰਮੁਖ ਸੰਮੁਖ ਹੋ ਮਨਮੁਖ ਦੇ ਮੁਖ ਜਿਹੜੇ ਸੰਮੁਖ ਰਹਿਣ ਵਾਲੇ ਗੁਰਮੁਖ ਹੈ ਜਿਹੜੇ ਦੇਮੁਖਾ ਹੋ ਮਨਮੁਖ ਹੈ ਇਹ ਉਹ ਗੈਮੁਖਾਂ ਦੇ ਲਖਣ ਆਪ ਬਾਣੀ ਚ ਕੀਤੇ ਹਨ ਗੁਰਮੁਖਾਂ ਧਾਰ ਮੁਖ ਉਜਲੇ ਜਿਹੜੇ ਗੁਰਮੁਖ ਹਨ ਮਹਾਰਾਜ ਦਰਗਾਹ ਦੇ ਸੱਚਖੰਡ ਦੇ ਉਹਨਾਂ ਦੇ ਉਜਲ ਮੁਖ ਹੁੰਦੇ ਹਨ ਜੋ ਗੁਰਮੁਖ ਖਾਨ ਦੇ ਨਾਲ ਦਾਰੇ ਫਿਰਦੇ ਅੰਦਰ ਪਰਮੇਸ਼ਰ ਦੇ ਪੁਰਜਾ ਪਾਣਾ ਉਸ ਜਿਗਲੇ ਮੁਖੋਂ ਅੰਤ ਤੱਕ ਨੂੰ ਆਏ ਹੁੰਦੇ ਹਨ ਇਹ ਆਏ ਮੇਨੇ ਹਰ ਪਾਸੇ ਉਹ ਬਾਣੀ ਹਰ ਪਾਸੇ ਹਰਿ ਉਹ ਪਾਸ ਆ ਕੇ ਮਿਲ ਗਏ ਹਣ ਮਾਰਾ ਸਾਹ ਪਾਸ ਹੀ ਹੈ ਉਹਨਾਂ ਨੂੰ ਮਿਲ ਗਏ ਹੈ ਹਰਿ ਪਾਸੋਂ ਹੀ ਮਿਲਿਆ ਕੋਈ ਹਰਦਿਕ ਉਹਨਾਂ ਦੀ ਜਮਾਂ ਦੀ ਜਿਹੜੀ ਸਾਹੀ ਸੀ ਉਸ ਵਾਣੀ ਦੇ ਨਾਲ ਆ ਕੇ ਮਿਲ ਗਏ ਹੰ ਨਾਨਕ ਗੁਰ ਤਿਲ ਪਾਇਆ ਸਤਿਗੁਰੂ ਨਾਨਕ ਦੇਵ ਗੁਰੂ ਆਨਦਾ ਕੀ ਕਹਿੰਦੇ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਗੁਰੂ ਉਹਨਾਂ ਨੇ ਪ੍ਰਾਪਤ ਕੀਤੇ ਹਨ ਜਿਨ੍ਹਾਂ ਆਪ ਕਿਠਾ ਘੁਣਤਾ ਇਨਾਂ ਦੇ ਗੁਣੋ ਦਾ ਪਾਸ ਖਜ਼ਾਨਾ ਰੂਪ ਆਤਰ ਰੂਪ ਸਰਵੈਸ਼ਰ ਗੁਰੂ ਨੇ ਨਿਸਕਾਮ ਕਰਮਾਂ ਨੂੰ ਵੇਖ ਕੇ ਆਪ ਪ੍ਰਸੰਨ ਹੋਏ ਹੈੇਵਾ ਕਰਤ ਹੋਏ ਨਾ ਕਾਮੀ ਜਿਸ ਕੋ ਹੌਤ ਪਰ ਆਪ ਕਿਸਾਨੀ ਹਰ ਤਿਆਗ ਹੋ ਸਾਥ ਗਿਰਾ اے ਭਾਈ ਸਾਥ ਗਰਾਸ ਆਉਂਦੇ ਜਾਂਦੇ ਸਹਾ ਗਰਾਸਾਂ ਨਾ ਅਕਾਲਪੁਰ ਖੜੀ ਨੂੰ ਜਾਂਦੇ ਰਹੋ ਮਨਪ੍ਰੀਤ ਲੱਗੀ ਜਿਸ ਕਿਨਾਂ ਗੁਰਮੁਖਾ ਸਾਡੀ ਪਾਉਨਾ ਗੁਰਮੁਖਾਂ ਦੇ ਨਾਲ ਮਨ ਚ ਕ੍ਰਿਤੀ ਲੱਗਣੀ ਹੋਣੀ ਹੈ আর ਨਾਮ ਜਿਨ੍ਹਾਂ ਰਹਿਰਾ ਜਿਨ੍ਹਾਂ ਦੇ ਬਾਂਦ ਪਰਮੇਸ਼ਰ ਦੇ ਨਾਮ ਦੀ ਰੌਣਕ ਆਸ ਹੈ ਉਹ ਰੋਹੀ ਹੈ ਮਰਜ਼ਾਦਾ ਹੈ ਉਹਨਾਂ ਗੁਰਮੁਖਾਂ ਦੀ ਪ੍ਰਵੇਸ਼ਣ ਨਾਲ ਪ੍ਰੀਤੀ ਲੱਗੀ ਹੈ ਮਨ ਦੀ ਜਿਨ੍ਹਾਂ ਦੇ ਪਰਮੇਸ਼ਰ ਦੇ ਨਾਮ ਨਾਲ ਰਾਤ ਰਾਤ ਬੰਤੀਆਂ ਕਰਦੇ ਰਹਿੰਦੇ ਐ ਰਹਿ ਆਉਂਦੀ ਐ ਰਾਤ ਸੁਖਿ ਆਈ ਐਸੇ ਗੁਰਮਖਾਨੇ ਗਏ ਉਹ ਧਰਨਾ ਨੇ ਜਿਨ੍ਹਾਂ ਨੇ ਮਾਰੇ ਸ਼ੇਰ ਪੌਣੀਆਂ ਮਾਰਾ ਹਰ ਇੱਕ ਦੇ ਨਾਮ ਸ਼ੇਰ ਹਾਰਤੇ ਐ ਇਹ ਸ਼ੇਰ ਪੌਣੀਆਂ ਨੂੰ ਹਾਰ ਅਜਕੇ ਇਹ ਸੇ ਬਨਿਆਰਾ ਬਾਣੀ ਸੰਪੂਰਨ ਮਹਾਰਾ ਸਾਫ ਕਰਦੀ ਐ ਅੱਗੇ ਸ੍ਰੀ ਆਗ ਦੀ ਧਾਰ ਚੱਲੇਗੀ ਸਭ ਚੱਲੇਗੀ ਰਹਾਉ ਹਰ ਤਿਆਗ ਹੋ ਸਾਹ ਗਿਰਾਸੂ राम दीप लॻी त न गुरमुखी